ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿਡਨੀ ਜਾਂਦੇ ਆਂਗੇ ਸੈਂਟਰ ਕੋਸਟ ਤੋਂ। ਗੱਡੀ 'ਚ ਬੈਠ ਗਏ ਹਾਂ, ਗੱਡੀ ਸੜਕ 'ਤੇ ਪਾ ਲਈ ਆ ਅਤੇ ਹਾਈਵੇ 'ਤੇ ਪਹੁੰਚਣ ਵਾਲੀ ਹੈ ਗੱਡੀ। ਆਸੇ ਪਾਸੇ ਬਿਲਡਿੰਗਾਂ ਵੀ ਦਿਖਾਈ ਦਿੰਦੀਆਂ ਗੀਆਂ, ਗੱਡੀਆਂ ਵੀ ਲੋਕਾਂ ਦੀਆਂ ਪਾਰਕਿੰਗ ਕੀਤੀਆਂ ਦਿਖਾਈ ਦਿੰਦੀਆਂ। ਅਤੇ ਹਾਈਵੇ 'ਤੇ ਗੱਡੀ ਪਹੁੰਚ ਗਈ ਹੈ। ਇੱਕ ਸੌ ਦਸ ਸੌ ਕਿਲੋਮੀਟਰ ਦੀ ਰਫ਼ਤਾਰ 'ਤੇ ਗੱਡੀ ਜਾਂਦੀ ਹੈਗੀ। ਛੋਟੇ ਛੋਟੇ ਸ਼ਹਿਰ ਅਤੇ ਪਿੰਡ ਛੱਡੇ ਛੱਡ ਕੇ ਅਤੇ ਅਸੀਂ ਸਿਡਨੀ ਦੇ ਜਿਹੜੇ ਟਨਲ ਹੈ ਉਹਦੇ 'ਚ ਪਹੁੰਚ ਗਏ ਹਾਂ। ਟਨਲ ਅੱਠ ਦਸ ਕਿਲੋਮੀਟਰ ਲੰਬਾ ਹੈਗਾ ਅਤੇ ਇਹਦੇ ਉੱਪਰ ਦੀ ਵੀ ਸੜਕ ਜਾਂਦੀ ਹੈ, ਇੱਥੇ ਵੀ ਆਵਾਜਾਈ ਹੈ ਅਤੇ ਦਸ ਕੁ ਮਿੰਟਾਂ ਵਿੱਚ ਦੀ ਟਨਲ ਅਸੀਂ ਪਾਸ ਕਰ ਜਾਂਗੇ ਅਤੇ ਟਨਲ ਪਾਸ ਹੋਣ ਵਾਲਾ ਹੀ ਆ ਬਸ ਅਤੇ ਪਹੁੰਚਣ ਵਾਲੇ ਹਾਂ ਅਸੀਂ ਬਾਹਰ। ਆਸੇ ਪਾਸੇ ਫਿਰ ਉਹੀ ਆ ਸੜਕਾਂ ਅਤੇ ਦਰੱਖਤ ਅਤੇ ਜੰਗਲ ਸਾਹਿਬ ਦਿਸਦੇ ਆ ਅਤੇ ਦੂਰੋਂ ਉਹ ਗੁਰਦੁਆਰਾ ਸਾਹਿਬ ਜੀ ਦਰਸ਼ਨ ਹੋ ਗਏ ਹੈਗੇ। ਗੁਰਦੁਆਰਾ ਸਾਹਿਬ ਜੀ ਪਹੁੰਚਣ ਵਾਲੇ ਹਾਂ ਅਸੀਂ ਅਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਆਂਗੇ ਅਤੇ ਪਾਰਕਿੰਗ ਲਾ ਲਈ ਹੈ, ਲਾਉਂਦੇ ਪਏ ਹਾਂ ਗੱਡੀ। ਪਾਰਕਿੰਗ ਬਹੁਤ ਲੰਬੀ ਚੌੜੀ, ਖੁੱਲ੍ਹਾ ਡੁੱਲਾ ਗੁਰਦੁਆਰਾ ਸਾਹਿਬ ਦਾ ਏਰੀਆ ਬਣਿਆ ਹੋਇਆ ਅਤੇ ਬੇਟਾ ਪਾਰਕ ਲਾਉਣ ਵਾਸਤੇ ਵੇਖ ਰਿਹਾ ਵੀ ਨੇੜੇ, ਗਰਮੀ ਕਰਕੇ ਵੀ ਨੇੜੇ ਗੱਡੀ ਪਾਰਕ ਕੀਤੀ ਜਾਵੇ ਅਤੇ ਗੱਡੀ ਪਾਰਕ ਹੋ ਗਈ ਹੈ ਅਤੇ ਹੁਣ ਅਸੀਂ ਉੱਪਰਲੀ ਮੰਜ਼ਿਲ 'ਤੇ ਜਾਣ ਲੱਗੇ ਹਾਂ। ਫਸਟ ਫਲੋਰ ਦੇ ਉੱਤੇ ਪਹੁੰਚ ਗਏ ਹਾਂ। ਦੋਨੇ ਪਾਸੇ ਪੌੜੀਆਂ ਬਣੀਆਂ ਹੋਈਆਂ। ਇੱਕ ਪਾਸੇ ਲੇਡੀਜ਼ ਦਾ ਵਾਸ਼ਰੂਮ ਅਤੇ ਜੋੜਾ ਘਰ ਬਣਿਆ ਹੈ, ਦੂਸਰੇ ਪਾਸੇ ਜੈਂਟਸ ਦਾ ਜੋੜਾ ਘਰ ਅਤੇ ਵਾਸ਼ਰੂਮ ਬਣੇ ਹੋਏ ਆ। ਅਤੇ ਆਹ ਲੇਡੀਜ਼ ਦਾ ਜੋੜਾ ਘਰ ਅਸੀਂ ਜੋੜੇ ਤਾਰੇ ਇੱਥੇ ਅਤੇ ਸਹੀ ਤਰੀਕੇ ਨਾਲ ਜੋੜੇ ਥਾਂ ਬਣਿਆ ਹੋਇਆ ਇੱਥੇ, ਜੋੜੇ ਰੱਖ ਤੇ ਹੈਂਡ ਵਾਸ਼ ਕੀਤੇ ਆ। ਅਤੇ ਉੱਪਰੋਂ ਦਰਬਾਰ ਸਾਹਿਬ ਸੈਕਿੰਡ ਫਲੋਰ ਦੇ ਉੱਤੇ ਆ ਗਏ ਅਤੇ ਉਹ ਦਿਖਾਈ ਦੇ ਰਿਹਾ ਰਿਹਾ ਅਤੇ ਇੱਧਰਲੇ ਪਾਸੇ ਜੈਂਟਸ ਵਾਲੇ ਪਾਸੇ ਜੈਂਟਸ ਜਿਹੜੇ ਹੈਂਡ ਵਾਸ਼ ਕਰ ਕਰਕੇ ਅਤੇ ਉੱਪਰ ਅਸੀਂ ਜਾ ਰਹੇ ਹਾਂ। ਅਤੇ ਦਰਬਾਰ ਸਾਹਿਬ ਦਾ ਮੇਨ ਗੇਟ ਹੈ, ਮੇਨ ਦਰਵਾਜ਼ਾ ਹੈ ਇਹ। ਅਤੇ ਆਸੇ ਪਾਸੇ ਗਮਲਿਆਂ ਨਾਲ ਸਜਾਇਆ ਗਿਆ, ਬਹੁਤ ਸਾਫ਼ ਸਫਾਈ ਦਾ ਕੰਮ ਕੀਤਾ ਹੋਇਆ ਹੈਗਾ। ਅਤੇ ਅਸੀਂ ਅੰਦਰ ਦਰਬਾਰ ਸਾਹਿਬ ਦੇ ਪਹੁੰਚਦੇ, ਬਹੁਤ ਖੁੱਲ੍ਹਾ ਡੁੱਲਾ ਦਰਬਾਰ ਸਾਹਿਬ ਦਾ ਹਾਲ ਬਣਿਆ ਹੈਗਾ। ਬਹੁਤ ਸੰਗਤ ਇੱਥੇ ਬੈਠ ਕੇ ਆਨੰਦ ਮਾਣਦੀ ਹੈ। ਅਤੇ ਅਸੀਂ ਮਹਾਰਾਜ ਨੂੰ ਮੱਥਾ ਟੇਕਦੇ ਹਾਂ, ਆਸ਼ੀਰਵਾਦ ਲਿਆ, ਪਰਿਕਰਮਾ ਕੀਤੀ ਹੈਗੀ ਅਤੇ ਥੱਲੇ ਬਾਹਰ ਪਹੁੰਚ ਗਏ ਹਾਂ ਲੰਗਰ ਹਾਲ ਦੇ ਵਿੱਚ, ਗਰਾਊਂਡ ਫਲੋਰ 'ਤੇ। ਅਤੇ ਇੱਕ ਪਾਸੇ ਬਰਤਨ ਰੱਖੇ ਹੋਏ ਹੈਗੇ, ਆਪੋ ਆਪਣੇ ਬਰਤਨ ਚੱਕੇ ਹੈਗੇ ਅਤੇ ਕਤਾਰਾਂ ਵਿੱਚ ਬੈਠ ਕੇ ਲੰਗਰ ਛਕ ਲਿਆ ਅਤੇ ਛਕ ਕੇ ਅਸੀਂ ਬਾਹਰ ਆ ਗਏ ਹਾਂ। ਅਤੇ ਹੁਣ ਅਸੀਂ ਪਾਰਕਲੀ ਹੈਗੀ ਹੈ ਮਾਰਕੀਟ ਆ, ਉੱਥੇ ਜਾ ਰਹੇ ਹਾਂ। ਅਤੇ ਉੱਥੇ ਜਾ ਕੇ ਪਤਾ ਲੱਗਾ ਵੀ ਮਾਰਕੀਟ ਤਾਂ ਬੰਦ ਹੈ, ਕਿਉਂਕਿ ਇਹ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ ਖੁੱਲ੍ਹਦੀ ਹੈ। ਅਤੇ ਇੱਕ ਬਹੁਤ ਵੱਡੀ ਨਰਸਰੀ ਹੈ, ਨਰਸਰੀ 'ਚ ਆ ਗਏ। ਨਰਸਰੀ ਵਿੱਚ ਸਾਰੇ ਆਹ ਟਰੋਲੀਆਂ ਹੈਗੀਆਂ ਸਮਾਨ ਰੱਖਣ ਵਾਸਤੇ, ਆਹ ਬੂਟੇ, ਫੁੱਲ ਬੂਟੇ ਲੱਗੇ ਹੋਏ ਹੈਗੇ, ਹਰ ਤਰ੍ਹਾਂ ਦਾ ਫਲਾਰ ਫੁੱਲ ਬੂਟਾ ਮਿਲ ਜਾਂਦੇ ਹੈਗੇ। ਅਤੇ ਲੋਕ ਇੱਥੋਂ ਆ ਕੇ ਫੁੱਲ ਬੂਟੇ ਲਾਉਂਦੇ ਆ। ਇੱਥੇ ਬਹੁਤ ਲੋਕਾਂ ਨੂੰ ਸ਼ੌਂਕ ਹੈ ਫੁੱਲ ਬੂਟੇ ਲਾਉਣ ਦਾ। ਗਮਲੇ ਵਿੱਚ ਵੀ ਲੱਗੇ ਆ ਅਤੇ ਗਮਲੇ ਵੀ ਬਹੁਤ ਸੋਹਣੇ ਆ ਦਿਸਦੇ ਅਤੇ ਆਹ ਬੀਜ ਵੀ ਆ, ਬੀਜ ਵੀ ਲਿਜਾ ਕੇ ਤੁਸੀਂ ਲਾ ਸਕਦੇ ਆ, ਹਰ ਮੌਸਮ ਦਾ ਬੀਜ ਇੱਥੇ ਮਿਲ ਜਾਂਦਾ। ਅਤੇ ਗਮਲੇ ਬਹੁਤ ਗਿਣਤੀ ਵਿੱਚ ਪਏ ਹੈਗੇ ਅਤੇ ਸੋਹਣੇ ਸੋਹਣੇ ਗਮਲੇ ਹੈਗੇ, ਇਹ ਵੀ ਖਰੀਦਦੇ ਹੈਗੇ। ਸਾਰੇ ਤੁਰ ਫਿਰ ਕੇ ਅਸੀਂ ਵੇਖੀ, ਨਰਸਰੀ ਵੇਖੀ ਹੈ, ਗਮਲੇ ਵੀ ਪਸੰਦ ਕੀਤੇ ਆ। ਇਹ ਘਰ ਦੇ ਇੱਧਰੋਂ ਉੱਧਰੋਂ ਫੋਟੋ ਵੀ ਲੈ ਲਈਆਂ ਅਤੇ ਉਦੋਂ ਮਗਰੋਂ ਅਸੀਂ ਪਾਰਕ ਲਈ ਤਾਂ ਇੱਕ ਇੰਟਰਨੈਸ਼ਨਲ ਪਲੇ ਪਲੇਗਰਾਊਂਡ ਆ, ਉੱਥੇ ਜਾ ਰਹੇ ਹਾਂ, ਕਿਉਂਕਿ ਬੇਟਾ ਉੱਥੇ ਜਾ ਕੇ ਖੇਡਦਾ ਹੈਗਾ ਅਤੇ ਉਹ ਖੇਡੇਗਾ ਬਈ ਬੇਟਾ ਖੇਡੇਗਾ। ਦੂਰੋਂ ਤੁਹਾਨੂੰ ਸਟੇ ਸਟੇਡੀਅਮ ਜਿਹੜਾ ਬਣਿਆ ਹੋਇਆ ਬਹੁਤ ਸੋਹਣਾ ਬਣਿਆ ਵਾ। ਅਤੇ ਪਾਰਕ ਪਾਰਕਿੰਗ ਗੱਡੀ ਕਰ ਰਹੇ ਹੈਗੇ, ਪਾਰਕ ਲਾ ਕੇ ਅਤੇ ਸਟੇਡੀਅਮ 'ਚ ਪਹੁੰਚਣ ਵਾਲੇ ਹੈਗੇ ਅਤੇ ਸਟੇਡੀਅਮ ਪਹੁੰਚ ਗਏ ਹਾਂ। ਇਹ ਬਹੁਤ ਲੰਬਾ ਚੌੜਾ ਸਟੇਡੀਅਮ ਬਣਿਆ ਵਾ, ਅੰਦਰੋਂ ਬਹੁਤ ਸੋਹਣੀ ਲੋਕੇਸ਼ਨ ਬਣਾਈ ਵੀ, ਆਸੇ ਪਾਸੇ ਦੀ ਲੋਕੇਸ਼ਨ ਬਹੁਤ ਸੋਹਣੀ ਹੈ ਇਹਦੀ। ਅੰਦਰ ਇਹਦੇ ਸਵਿਮਿੰਗ ਪੂਲ ਬਣੇ ਹੋਏ ਆ, ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ ਬਣੇ ਹੋਏ ਹੈਗੇ ਅਤੇ ਅੰਦਰ ਖਾਣ ਪੀਣ ਦੀਆਂ ਚੀਜ਼ਾਂ ਵਾਸਤੇ ਅਤੇ ਕੈਫੇ ਵੀ ਬਣੇ ਹੋਏ ਹੈਗੇ ਅਤੇ ਲੋਕ ਕੈਫੇ ਤੋਂ ਖਾਂਦੇ ਪੀਂਦੇ ਆ। ਅਤੇ ਇੱਥੇ ਆਪਣਾ ਨਹਾਉਣ ਧੋਣ ਵਾਸਤੇ ਜਿਹੜੇ ਇਹਨਾਂ ਦੇ ਪੂਲ ਬਣੇ ਹੁੰਦੇ ਆ, ਉਹ ਵੀ ਬਣੇ ਆ। ਇਹ ਕੈਫੇ ਬਣੇ ਆ। ਕੈਫੇ 'ਤੇ ਜਿਹਨੇ ਕੁਛ ਖਾਣਾ ਪੀਣਾ ਖਾ ਪੀ ਸਕਦੇ। ਬੱਚੇ, ਛੋਟੇ ਬੱਚਿਆਂ ਦੇ ਖੇਡਣ ਵਾਸਤੇ ਰਬੜ ਦੀਆਂ ਫਰਸ਼ਾਂ ਲਗਾਈਆਂ, ਨਏ ਝੂਲੇ ਬਣੇ ਆ, ਜੰਪਿੰਗ ਵਾਸਤੇ ਬਣੇ ਆ, ਵੱਡੇ ਛੋਟੇ ਝੂਲੇ ਆ। ਇੱਥੇ ਵੱਡੇ ਵੀ ਝੂਲੇ ਲੈ ਸਕਦੇ ਆ, ਛੋਟੇ ਵੀ ਝੂਲੇ ਲੈ ਸਕਦੇ ਆ। ਅਤੇ ਬੇਟਾ ਗਰਾਊਂਡ ਵਿੱਚ ਖੇਡਣ ਗਿਆ ਹੋਇਆ, ਘੰਟਾ ਡੇਢ ਘੰਟਾ ਖੇਡ ਕੇ ਬੇਟਾ ਆਊਗਾ ਅਤੇ ਝੂਲੇ ਝਾਲੇ ਲੈ ਕੇ ਅਤੇ ਅਸੀਂ ਹੁਣ ਬਲੈਕ ਟਾਊਨ ਜਿਹੜੀ ਮਾਰਕੀਟ ਹੈ ਉੱਥੇ ਪਹੁੰਚਾਂਗੇ, ਮੋਲ 'ਚ ਪਹੁੰਚਾਂਗੇ। ਅਤੇ ਬਹੁਤ ਵਧੀਆ ਹੈਗੇ ਆ ਨਜ਼ਾਰੇ ਬਣੇ ਵੇ ਆ, ਫਨ ਬਹੁਤ ਆਉਂਦਾ ਹੈਗਾ ਜੋ ਇਹੋ ਜਿਹੀਆਂ ਸੜਕਾਂ 'ਤੇ ਸਾਫ਼ ਸਾਫ਼ ਸੁਥਰੀਆਂ 'ਤੇ ਸੜਕਾਂ 'ਤੇ ਸਫ਼ਰ ਕਰਦੇ ਹਾਂ। ਅਤੇ ਮੋਲ ਦੇ ਨੇੜੇ ਪਹੁੰਚ ਗਏ, ਮੋਲ 'ਚ ਪਹੁੰਚ ਗਏ ਹਾਂ ਅਸੀਂ। ਉੱਪਰ ਮੋਲ ਦੇ ਦੇ ਜਿਹੜੀ ਐਂਟਰੀ ਹੈ ਬਹੁਤ ਸੋਹਣੀ ਬਣੀ ਹੈ, ਬੜੀ ਲੰਬੀ ਚੌੜੀ ਬਣੀ ਹੋਈ ਹੈ। ਗਮਲਿਆਂ ਵਿੱਚ ਫੁੱਲ ਬੂਟੇ ਸਜਾਏ ਆ ਇੱਥੇ। ਇੱਥੇ ਲੋਕਾਂ ਨੂੰ ਬਹੁਤ ਸ਼ੌਂਕ ਹੈ, ਸਰਕਾਰ ਨੂੰ ਬਹੁਤ ਸ਼ੌਂਕ ਹੈ ਅਤੇ ਫੁੱਲਾਂ ਨਾਲ ਬਹੁਤ ਪਿਆਰ ਹੈ। ਇਹਦੇ ਕੈਫੇ ਵੀ ਬਣੇ ਹੋਏ ਆ। ਥੱਲੇ ਪਹੁੰਚ ਗਏ ਅਤੇ ਥੱਲੇ ਬਹੁਤ ਸ਼ੋਪਿੰਗ ਬਣੀਆਂ ਹੋਈਆਂ ਅਤੇ ਸ਼ੋਪ ਬੱਚਿਆਂ ਨੇ ਥੋੜ੍ਹੀ ਸ਼ੋਪਿੰਗ ਕੀਤੀ। ਤਰ੍ਹਾਂ ਤਰ੍ਹਾਂ ਦੇ ਬੋਟ ਆ ਅਤੇ ਸਟੀਅਰਿੰਗ ਬਣੀਆਂ ਹੋਈਆਂ, ਉੱਪਰ ਜਾਣ ਥੱਲੇ ਜਾਣ ਨੂੰ ਸਟੀਅਰਿੰਗ ਰਾਹੀਂ ਆਇਆ ਜਾਇਆ ਜਾਂਦਾ ਨਾ ਇੱਥੇ। ਇਹ ਕਰਕੇ ਅਤੇ ਅਸੀਂ ਹੁਣ ਵਾਪਸ ਚੱਲੇ ਹਾਂ। ਅਤੇ ਜਿਸ ਤਰ੍ਹਾਂ ਤੁਹਾਨੂੰ ਵੀਡੀਓ ਸੋਹਣੀ ਲੱਗੀ ਇਹ, ਤਾਂ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਬੈਲ ਆਈਕਨ ਬਟਨ ਪ੍ਰੈਸ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ।